ਭਾਈ ਜੀ ਕੀ ਨਾਮ ਆ ਕੀ ਕਰਨਾ ਚਾਹੁੰਦੇ ਹੋ ਜੋ ਅੱਜ ਤੱਕ ਨੇ ਪ੍ਰਧਾਨ ਜੀ ਦਾ ਗੱਲ ਮੇਰਾ ਨਾਮ ਸੁਖਪਾਲ ਸਿੰਘ ਜੀ ਪਾਰਲਾ ਸੰਧੂਪੱਤੀ ਸਾਡੇ ਨਾਲ ਜੀ ਬਹੁਤ ਟਾਈਮ ਤੋਂ ਇਹ ਚ ਗੱਲ ਚੱਲ ਰਹੀ ਜੀ ਅਸੀਂ ਘਟ ਤੋਂ ਘਟ ਜੇ ਗਿਣਤੀ ਕਰ ਲਈ ਜੀ ਘਟ ਤੋਂ ਘਟ 100 ਢਾ ਅਸੀਂ ਮੰਤਰੀ ਸਾਹਿਬ ਮੀਤ ਹੇਰ ਕੋਲੇ ਅਸੀਂ ਮਾਰਿਆ ਜੀ ਸਾਨੂੰ ਪਹਿਲੇ ਤਾਂ ਮੈਲ ਨਹੀਂ ਦਿੱਤਾ ਜਾਂਦਾ ਸੀਗਾ ਕੋਈ ਟਾਈਮ ਸੀ ਜਦੋਂ ਇੱਥੇ ਆ ਕੇ ਸਾਨੂੰ ਇਹ ਵਾਅਦਾ ਕਰੇ ਗਏ ਸੀ ਵੀ ਜਿਹੜਾ ਇੱਥੇ ਪ੍ਰਧਾਨ ਬਣਨਾਗਾ ਉਹ ਥੋਡੇ ਸਹਿਮਤੀ ਨਾਲ ਥੋਡੇ ਆਪਰੇਟਰਾਂ ਚੋਂ ਹੀ ਬਣਨਾਗਾ ਉਸ ਤੋਂ ਬਾਅਦ ਸਾਡੇ ਤੇ ਪ੍ਰਧਾਨ ਉਧਰੋਂ ਥੋਪਿਆ ਗਿਆ ਤੇ ਚਾਰ ਮੈਂਬਰ ਅਸੀਂ ਲਾਏ ਗਏ ਇਧਰ ਜੂਨੀਅਨ ਦੇ ਵਿੱਚੋਂ ਉਹਦੇ ਸੈਨ ਚੱਲਦੇ ਕੀਤੇ ਗਏ ਸਾਡਾ ਵਿੱਚ ਕੋਈ ਯੋਗਦਾਨ ਨਹੀਂ ਰੱਖਿਆ ਹੈਗਾ ਕਿਸੇ ਖਾਤੇ ਦੇ ਵਿੱਚ ਕੋਈ ਸਾਡੇ ਸਾਈਨ ਨਹੀਂ ਸੀਗੇ ਉਸ ਤੋਂ ਬਾਅਦ ਅਸੀਂ ਇੱਡੀ ਲੁੱਟਖੁੱਟ ਹੋਣ ਲੱਗੀ ਅਸੀਂ ਮੰਤਰੀ ਸਾਹਿਬ ਕੋਲੇ ਜਾਂਦੇ ਰਹੇ ਐ ਕਦੇ 100 ਬੰਦਾ ਵਾਗਿਆ ਕਦੇ 50 ਬੰਦੇ ਵਾਗੇ ਕਦੇ 20 ਬੰਦੇ ਵਾਗੇ ਤੇ ਉਦੋਂ ਵੀ ਕੋਈ ਉਹਨਾਂ ਨੇ ਸਾਡੇ ਸੁਣਵਾਈ ਨਹੀਂ ਕੀਤੀ ਸਾਨੂੰ ਵਿੱਚ ਬੰਦੇ ਮਿਲਣ ਵੀ ਨਹੀਂ ਦਿੰਦੇ ਸੀਗੇ ਤੇ ਅਸੀਂ ਕਿਹਾ ਵੀ ਅਸੀਂ ਕਹਿੰਦੇ ਜਿਵੇਂ ਤੁਸੀਂ ਯੂਨੀਅਨ 'ਚ ਸਾਡੇ ਬੋਲ ਕੇ ਗਏ ਸੀਗੇ ਵੀ ਵੀ ਤੁਹਾਡਾ ਆਪਰੇਟਰਾਂ 'ਚ ਪ੍ਰਧਾਨ ਬਣੂਗਾ ਵੀ ਤੁਸੀਂ ਆਓ ਯੂਨੀਅਨ 'ਚ ਪੁੱਛੋ ਜੀ ਵੀ ਕੀ ਸਾਡਾ ਹਾਲ ਹੈਗਾ ਤੇ ਸਾਨੂੰ ਇਹ ਗੱਲ ਕਹੀ ਗਈ ਵੀ ਮੈਂ ਯੂਨੀਅਨ 'ਚ ਕੀ ਕਰਨਾਗਾ ਨਾ ਸਾਡੇ ਉਸ ਤੋਂ ਬਾਅਦ ਜਦੋਂ MP ਇਲੈਕਸ਼ਨ ਲੜਿਆ ਇਹਨਾਂ ਨੇ ਫੇਰ ਵੀ ਨਹੀਂ ਆਏ ਕਿਉਂ ਨਹੀਂ ਆਏ ਕਿਉਂਕਿ ਸਾਡੇ ਮੂਰੇ ਉਹ ਕਹਿ ਨਹੀਂ ਸਕਦੇ ਸੀਗੇ ਸਾਨੂੰ ਵੀ ਸਾਡੇ ਨਾਲ ਵਾਅਦਾ ਕਰੇਗੇ ਜੋ ਵਾਅਦੇ ਤਾਂ ਝੂਠੇ ਹੋਗੇ ਸੀਗੇ ਤੇ ਹੁਣ ਅਸੀਂ ਆ ਹੁਣ ਹਰਿੰਦਰ ਢਾਲੀਆਲ ਇਹਨਾਂ ਕੋਲੇ ਵੀ ਜਾਂਦੇ ਰਹੀਆ ਟਰੱਕ ਯੂਨੀਅਨ ਕਦੇ 50 ਬੰਦੇ ਕਦੇ 60 ਬੰਦੇ ਫਿਰ ਸਾਨੂੰ ਕਿਹਾ ਗਿਆ ਵੀ ਘੱਟ ਤੁਸੀਂ ਇੰਨੇ ਬੰਦੇ ਨਾ ਆਇਆ ਕਰੋ ਤੁਸੀਂ 5-4 ਬੰਦੇ ਆਜਿਆ ਕਰੋ ਪਰ ਸਾਡੀ ਸੁਣਵਾਈ ਫੇਰ ਵੀ ਨਹੀਂ ਹੋਈ ਹੈਗੀ ਉੱਥੇ ਕੋਈ ਅਸੀਂ ਸਾਰਾ ਕੁਝ ਪ੍ਰੂਫ ਵੀ ਦਿੱਤੇ ਵੀ ਆ ਹਾ ਹਾ ਕੋ ਸਾਡੇ ਨਾਲ ਲੁੱਟ ਹੋ ਰਹੀ ਹੈਗੀ ਨਾ ਆ ਜਿਹੜਾ ਮੁੱਦਾ ਹੈਗਾ ਹੁਣ ਇਹ ਸਾਨੂੰ ਪਤਾ ਲੱਗਿਆ ਸੀ ਵੀ ਸਾਡੀ ਜਿਹੜੀ ਜ਼ਮੀਨ ਆ ਉਹ ਲੀਜ਼ ਤੇ ਦਿੱਤੀ ਗਈ ਆ ਅਸੀਂ ਇਹਦਾ ਡਾਟਾ ਕਢਾਇਆ ਜੀ ਕਢਾ ਕੇ ਅਸੀਂ ਬਾਈ ਕਾਲਾ ਢੱਲੋਂ ਜੀ ਨੇ ਸਾਡੀ ਮਦਦ ਕੀਤੀ ਡੀਸੀ ਦੇ ਮੈਮੋਰੈਂਡਮ ਵੀ ਦਿੱਤਾ ਤੇ ਉਹ ਅਸੀਂ ਸਾਰਾ ਕੁਝ ਕਰਕੇ ਅਸੀਂ ਇਹਨੂੰ ਕੱਢਿਆ ਇਹਦੀ ਖੋਜ ਕੀਤੀ ਤਾਂ ਸਾਰਾ ਕੁਝ ਸਾਹਮਣੇ ਆਇਆਗਾ ਤੇ ਹੁਣ ਇਹਨਾਂ ਕੋਲੇ ਕੋਈ ਜਵਾਬ ਨਹੀਂ ਜਵਾਬ ਕੀ ਆ ਸਾਨੂੰ ਮੰਦਾ ਚੰਗਾ ਬੋਲਦੇ ਨੇ ਸਾਨੂੰ ਮਲੰਗ ਪਰਖਦੇ ਨੇ ਜਿਹੜੇ ਜੁਨੀਅਨ ਦਾ ਪ੍ਰਧਾਨ ਚੁਣਿਆ ਗਿਆ ਹੁਣ ਤੁਹਾਡੇ ਕੋਲੇ ਇਸ ਵਾਰ ਕੀ ਐਕਸ਼ਨ ਲਿਆ ਜਾਣਾ ਇਹ ਜਿਹੜਾ ਵੀ ਐਕਸ਼ਨ ਮੈਂ ਲਵਾਂਗਾ ਜੀ ਜਮਾ ਯੂਨੀਅਨ ਦੀ ਸਹਿਮਤੀ ਨਾਲ ਲਵਾਂਗਾ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਲਵਾਂਗਾ ਤੇ ਬਹੁਤ ਕੁਸਾ ਯੂਨੀਅਨ ਦੇ ਵਿੱਚ ਕਰੋੜਾ ਰੁਪਏ ਦਾ ਘਾਫੜਾ ਜੀ ਇਹ ਮੈਂ ਕੱਢ ਕੇ ਦੱਸੂਗਾ ਮੀਡੀਆ 'ਚ ਜਾਗਰ ਕਰੂੰਗਾ ਤੇ ਜਿੱਥੇ ਸਾਡੇ ਜਿੱਥੇ ਕੋਈ ਸਾਨੂੰ ਦਿੱਕਤ ਆਊਗੀ ਸਾਡੇ ਬਾਈ ਕਾਲਾ ਢੱਲੋਂ ਜੀ ਉਹਨਾਂ ਤੋਂ ਸਾਥ ਲੈਤਾ ਜਾਊਗਾ ਸਾਡਾ ਸਹਿਯੋਗ ਦੇਣਗੇ ਸਾਡਾ ਸਾਨੂੰ ਭਰੋਸਾ ਦਿੱਤਾ ਇਹਨਾਂ ਨੇ